ਤੇ ਵਾਇਰਲ ਹੋ ਰਹੀ ਹੈ, ਦੋ ਬੱਚੇ ਸਰੋਵਰ ਦੇ ਵਿੱਚ ਪਿਸ਼ਾਬ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰ, ਉਹ ਦੁਰਗਿਆਣਾ ਕਮੇਟੀ ਦੇ ਉੱਤੇ ਵੀ ਗੱਲ ਆ ਰਹੀ ਹੈ ਕਿ ਵੀ ਉਹਨਾਂ ਦੇ ਸੁਰੱਖਿਆ ਪ੍ਰਬੰਧਾਂ ਦੇ ਉੱਤੇ ਕਿ ਉਸ ਟਾਈਮ ਉੱਥੇ ਕੋਈ ਖਲੋਤਾ ਨਹੀਂ ਸੀ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਮਨਾ ਕੀਤਾ ਜਾਂਦਾ ਜਾਂ ਰੋਕਿਆ ਜਾਂਦਾ।
ਪਹਿਲੋਂ ਤੇ ਮੈਂ ਸਾਰੇ ਸਰੋਤਿਆਂ ਨੂੰ, ਤੁਹਾਡੇ ਨੂੰ ਜੈ ਸ਼੍ਰੀ ਰਾਮ, ਨਰਾਤਿਆਂ ਦੀ ਵਧਾਈ। ਮੈਂ ਵੀ ਤੁਹਾਡੇ ਸਾਹਮਣੇ, ਤੁਸੀਂ ਮਿਲੇ ਹੀ ਹੋਣੇ, ਉੱਥੇ ਸਿਵਲ ਲਾਈਨ, ਪੁਲਿਸ ਲਾਈਨ 'ਚ ਮੀਟਿੰਗ ਹੋ ਰਹੀ ਸੀ, ਉੱਥੇ ਬੈਠੇ ਹੀ ਮੈਨੂੰ ਕਾਫੀ ਫੋਨ ਆਏ। ਮੈਨੂੰ ਉਸ ਵੇਲੇ ਤੱਕ ਇਹ ਨਹੀਂ ਪਤਾ ਕਿ ਮੈਟਰ ਕੀ ਹੈ। ਮੈਂ ਸਾਰੇ ਪੱਤਰਕਾਰ ਬੰਧੂਆਂ ਨੂੰ ਕਿਹਾ, ਵੀਰ ਜੀ, ਮੈਨੂੰ ਜਾ ਕੇ ਪਤਾ ਕਰ ਲੈਣ ਦਿਓ। ਮੇਰੇ ਵਾਸਤੇ ਵੀ ਬੜੀ ਸ਼ੌਕਿੰਗ ਨਿਊਜ਼ ਸੀ ਕਿ ਮੰਦਰ ਦੇ ਅੰਦਰ, ਪਰ ਤੁਹਾਡੇ ਸਾਹਮਣੇ ਹੁਣ ਪਹੁੰਚੇ ਹੀ ਆ, ਪਤਾ ਕੀਤਾ, ਕਹਿੰਦੇ ਦੋ ਛੋਟੇ ਛੋਟੇ ਬੱਚੇ ਸੀ। ਦੇਖੋ, ਇਹ ਬੱਚੇ ਸੇਵਾ ਕਰ ਰਹੇ, ਦੁਪਹਿਰ ਦਾ ਟਾਈਮ ਸੀ, ਇਹ ਸਵੇਰੇ ਆਉਂਦੇ 6 ਵਜੇ। ਮੈਂ ਕੋਈ ਇਹਨਾਂ ਦੀ ਸਾਰੇ ਸ਼ੌਂਕੀ ਹੀ ਸੇਵਾ ਕਰ ਰਹੇ। ਉਸ ਲਈ ਹੋ ਸਕਦਾ ਕਿ ਉੱਥੇ ਕੋਈ ਨਹੀਂ ਹੋਣਾ। ਉਹ ਬੱਚੇ ਬਹੁਤ ਛੋਟੇ, ਫਿਰ ਵੀ ਆਪਾਂ ਸੇਵਾਦਾਰਾਂ ਦੀ, ਗਾਰਡਾਂ ਦੀ ਉੱਥੇ ਡਿਊਟੀ ਵਧਾਤੀ ਹੈ ਜਿੱਥੇ ਕੁਤਾਹੀ ਹੈ। ਪਰ ਮੈਨੂੰ ਪਹਿਲੋਂ ਇਹ ਲੱਗਾ ਕਿ ਸ਼ਾਇਦ ਕੋਈ ਸ਼ਰਾਰਤ ਹੋਈ ਜਾਂ ਕੋਈ ਵੱਡਾ ਬੱਚਾ, ਜਾਂ ਤੁਸੀਂ ਵੀ ਦੇਖਿਆ ਬਹੁਤ ਛੋਟੇ ਬੱਚੇ ਆ, ਛੋਟੇ ਬੱਚੇ ਉਹ ਤੋਂ ਇਸ਼ਨਾਨ ਸ਼ਨੂਨ ਕਰਕੇ ਬੱਚਿਆਂ ਨੂੰ ਵੈਸੇ ਵੀ ਨਹੀਂ ਪਤਾ। ਉਹਲੇ ਕੋਈ ਗਾਰਡ ਵੀ ਨਹੀਂ ਸੀ ਉੱਥੇ, ਕਿਉਂਕਿ ਉਹਲੇ ਦੁਪਹਿਰ ਦਾ ਟਾਈਮ। ਪਰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ, ਖਾਸ ਕਰ ਮਾਪਿਆਂ ਨੂੰ, ਕਿ ਛੋਟੇ ਬੱਚਿਆਂ ਨੂੰ ਇਕੱਲੇ ਨਾ ਛੱਡਿਆ ਕਰੋ। ਕੱਲ੍ਹ ਨੂੰ ਤੇ ਚਲੋ ਕੋਈ ਵੱਡੀ ਘਟਨਾ ਹੋ ਗਈ, ਕੌਣ ਜ਼ਿੰਮੇਵਾਰ ਹੈ?
ਸਕੂਲ ਦੇ ਅਧਿਆਪਕ ਤੋਂ ਵੱਡਾ ਗੁਰੂ ਮਾਪਿਓ ਨੂੰ ਮੰਨਿਆ ਜਾਂਦਾ, ਜਿਹੜੇ ਕਿ ਬਚਪਨ ਤੋਂ ਹੀ ਬੱਚੇ ਨੂੰ ਪਾਲਦੇ ਆ। ਲੱਗਦਾ ਵੀ ਉਹਨਾਂ ਨੇ ਵੀ ਪ੍ਰੋਪਰ ਦੱਸਿਆ ਨਹੀਂ ਹੋਏਗਾ ਮੰਦਿਰ ਦੀ ਸੁਰੱਖਿਆ।
ਹੁਣ ਦੇਖੋ ਨਾ, ਤੁਸੀਂ ਤੇ ਅੱਖੀਂ ਦੇਖ ਲਿਆ, ਤੁਸੀਂ ਸਭ ਕੁਝ ਸਮਝਦੇ ਹੋ, ਤੁਸੀਂ ਧਰਮ ਨੂੰ, ਕਿਉਂਕਿ ਕਈ ਬੰਦਿਆਂ ਦਾ ਕੰਮ ਹੁੰਦਾ ਸਨਸਨੀ ਖੇਜ਼ ਬਣਾਉਣਾ। ਪਰ ਮੈਨੂੰ ਬੜਾ ਚੰਗਾ ਲੱਗਾ ਤੁਸੀਂ ਆਪੇ ਕਿਹਾ ਵਾਕਈ। ਜੇ ਮੈਨੂੰ ਵੀ ਗਿਆ ਸੀ ਟੈਨਸ਼ਨ, ਮੈਂ ਕਿਹਾ ਯਾਰ ਜੇ ਕੋਈ ਵਾਕਈ ਆ ਘਟਨਾ ਤਾਂ ਬੜੀ ਮਾੜੀ ਗੱਲ ਆ, ਤਿਉਹਾਰਾਂ ਦੇ ਦਿਨ ਆ, ਮੈਂ ਲੋਕਾਂ ਨੂੰ ਕੀ ਪਹਿਲੇ ਵੇਖਿਆ ਨਾ ਬੱਚੇ ਉੱਥੇ। ਤੁਹਾਡੀ ਗੱਲ ਠੀਕ ਆ, ਖਬਰ ਆਣੀ ਚਾਹੀਦੀ, ਸਾਡੇ 'ਚ ਵੀ ਕਿਤੇ ਗਲਤੀ ਸੀ, ਪਰ ਮੈਂ ਮਾਂ-ਬਾਪਾਂ ਨੂੰ ਹੱਥ ਜੋੜ ਕੇ ਬੇਨਤੀ ਆ, ਬੱਚਿਆਂ ਨੂੰ ਨਾਲ ਇੱਕ ਤੇ ਉਹਨਾਂ ਨੂੰ ਸਿਖਾਇਆ ਕਰੋ। ਪਹਿਲੀ ਗੱਲ ਇਹੋ ਜਿਹੇ ਮੇਲਿਆਂ 'ਚ ਇਕੱਲੇ ਛੱਡਿਆ ਹੀ ਨਾ ਕਰੋ। ਹੁਣ ਤੇ ਕੱਲ੍ਹ ਨੂੰ ਕੋਈ ਵੱਡੀ ਘਟਨਾ ਹੋ ਜਾਏ, ਸਰੋਵਰ ਏਡਾ ਡੂੰਘਾ। ਬਾਕੀ ਆਪਾਂ ਇਸ ਚੀਜ਼ ਤੇ ਵੀ ਨੋਟਿਸ ਲੈ ਕੇ ਸੇਵਾਦਾਰਾਂ ਨਾਲ ਹੁਣ ਮੀਟਿੰਗ ਕੀਤੀ ਆਂਦੇ ਕਿ ਕੱਲ੍ਹ ਜਿੱਲੇ ਦੁਪਹਿਰ ਦਾ ਟਾਈਮ ਹੁੰਦਾ, ਮੰਦਰ ਬੰਦ ਹੋਣਾ, ਉਸ ਵੇਲੇ ਵੀ ਗਾਰਡ ਮੌਜੂਦ ਰਿਹਾ ਕਰਨਾ।
ਪ੍ਰਧਾਨ ਜੀ, ਇੱਕ ਨਾ ਘੰਟੀਆਂ ਬੰਦ ਕਰ ਦਿੱਤੀਆਂ ਗਈਆਂ ਮੰਦਿਰ 'ਚ, ਜਿਹੜੇ ਵੱਡੇ ਘੰਟੇ ਲੱਗੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ, ਕੀ ਕਾਰਨ ਕੀ ਹੈਗਾ?
ਉਹਦਾ ਮੈਂ ਤੁਹਾਨੂੰ ਫਿਜ਼ੀਕਲੀ ਹੁਣੇ ਦੱਸ ਦੇਣਾ। ਤੁਸੀਂ ਜਿਸ ਤਰ੍ਹਾਂ ਨਾ ਟਾਈਮ ਸਾਡਾ 10 ਵਜੇ ਦਾ, ਅੱਧਾ ਘੰਟਾ, 10:30 ਸ਼ਾਮ ਨੂੰ ਮੂਰਤੀਆਂ ਜਿਹੜੇ ਵਾਨਰ ਸੇਨਾ ਬਣੀ ਹੈ ਬਹੁਤ ਆਉਂਦੀ ਹੈ। ਉਹ ਜਿੱਲੇ ਘੰਟੀ ਹੁੰਦੀ ਨਾ, ਉਹ ਕੱਲਾ ਕੱਲਾ ਹੀ ਵਜਾਉਣ ਲੱਗਦਾ ਨਾ, ਜੇ ਇੱਕ ਮੂਰਤੀ ਨੂੰ 10 ਮਿੰਟ ਲੱਗਦੇ, ਅੱਧਾ ਘੰਟਾ ਲੱਗੇਗਾ, ਫਿਰ ਤੇ 2 ਦਿਨ ਚ ਵਾਰੀ ਨਹੀਂ ਆਏਗੀ। ਅਸਲੀਅਤ ਹੈਗੀ ਹੈ।
ਪਰ ਵੈਸੇ ਇੱਕ ਸਾਇੰਟੀਫਿਕ ਵੀ ਦੇਖਿਆ ਜਾਵੇ ਤੇ ਘੰਟੀ ਦੀ ਆਵਾਜ਼ ਨੂੰ ਕਿਹਾ ਜਾਂਦਾ ਕਿ ਜਿਹੜੀ ਤੁਹਾਡੀ ਨੈਗੇਟਿਵ ਐਨਰਜੀ ਨੂੰ ਖਤਮ ਕਰ ਦਿੰਦੀ, ਇਸੇ ਕਰਕੇ ਮੰਦਰ ਦੇ ਦਰਵਾਜ਼ੇ ਦੇ ਉੱਤੇ ਲਗਾਈ ਜਾਂਦੀ ਹੈ ਕਿ ਜਦੋਂ ਤੁਸੀਂ ਐਂਟਰ ਕਰੋ ਤੇ ਤੁਹਾਡੀ ਨੈਗੇਟਿਵਿਟੀ ਜਿਹੜੀ ਹੈਗੀ ਉਹਦੀ ਆਵਾਜ਼ ਦੇ ਨਾਲ ਖਤਮ ਹੋ ਜਾਏ ਤੇ ਤੁਹਾਡੀ ਆਤਮਾ ਜਿਹੜੀ ਸਿੱਧੀ ਪਰਮਾਤਮਾ ਦੇ ਨਾਲ ਲਿੰਕ।
ਤੁਹਾਡੀ 16 ਆਨੇ ਗੱਲ ਸਹੀ।
ਤੋਂ ਤੁਸੀਂ ਹੁਣੇ ਖੜੇ ਹੋ ਜਾ, ਵੇਖੋ ਲਾਈਨਾਂ ਦੀਆਂ ਲਾਈਨਾਂ ਆ ਰਹੀਆਂ। ਇਹ ਜਿਸ ਲਈ ਐਂਟਰ ਕਰਦੇ ਨਾ ਜਿਹੜੇ ਮੁੰਡੇ ਵਾਨਰ ਬਣੇ, ਉਹ ਕੱਲਾ ਕੱਲਾ ਹੀ ਲਿਆਉਂ ਕਰਦਾ ਨਾ, ਨੈਚੁਰਲੀ ਸੈਕਿੰਡ 2 ਸੈਕਿੰਡ ਰੁਕੇਗਾ। ਇਸ ਤਰ੍ਹਾਂ ਕੀ ਹੁੰਦਾ, ਪੂਰਾ ਜਿੱਲੇ ਸਪੀਡ ਨਾਲ ਆਉਂਦੇ ਲੰਘ ਜਾਂਦੇ ਆ। ਉਹਦੇ ਨਾਲ ਕੀ ਹੁੰਦਾ, ਅੱਗੇ ਹੀ ਤੁਹਾਨੂੰ ਪਤਾ ਵਾਰੀ ਨਹੀਂ ਪੂਰੀ ਹੁੰਦੀ। ਮਗਰ ਜੇ ਕਿਸੇ ਨੂੰ 5 ਮਿੰਟ ਅੰਦਰ ਲੱਗਦੇ, ਫਿਰ 15 ਮਿੰਟ। ਅਸਲੀਅਤ ਹੈਗੀ ਹੈ, ਇਸ ਕਾਰਨ ਬੰਦ ਕੀਤਾ। ਹੋਰ ਕੋਈ ਬੰਦ ਮੰਦਰਾਂ 'ਚ ਤਾਂ ਘੰਟੇ ਵੱਜਦੇ ਰਹਿਣ, ਝੰਡੇ ਚੜ੍ਹਦੇ ਰਹਿਣ, ਜੋਤਾਂ ਜਗਦੀਆਂ ਰਹਿਣ, ਤਾਂ ਹੀ ਮੰਦਰ ਹੈਗੇ।
ਜਿਸ ਤਰ੍ਹਾਂ ਹੁਣ ਮੇਲਾ ਲੱਗਾ, ਵਿਸ਼ਵ ਪ੍ਰਸਿੱਧ ਮੇਲਾ ਹੈਗਾ, ਐਡਾ ਵੱਡਾ ਮੇਲਾ ਲੱਗਾ ਹੋਇਆ, ਤੇ ਉਸ ਨੂੰ ਲੈ ਕੇ ਸੁਰੱਖਿਆ ਦੇ ਜਿਹੜੇ ਗਾਰਡ ਹੈਗੇ ਉਹਨਾਂ ਦੇ ਵਿੱਚ ਵੀ ਬੜੋਤਰੀ ਕੀਤੀ ਗਈ ਹੈ।
ਇਸ ਤਰ੍ਹਾਂ ਜੀ ਐਕਟਿਵ ਸੇਵਾਦਾਰ ਜਿਹੜੇ ਮੰਦਰ ਵੱਲੋਂ ਮੁੰਡੇ ਕੋਈ 250 ਦੇ ਲਗਭਗ ਗਰਾਜ ਸੇਵਾ ਦਲ ਦੇ ਆ, ਜਿਹੜੇ ਸ਼ਾਮ ਨੂੰ ਮੁੰਡੇ ਆਰਤੀ ਕਰਦੇ ਆ, ਹੋਰ ਜਿਹੜੇ ਇੱਥੇ ਸੇਵਾ 225 ਆ। ਪਰ ਉਹਨਾਂ ਦਾ ਆਪਾਂ ਇੱਕ ਸਿਸਟਮ ਐਕਟਿਵ ਕੀਤਾ, ਐਟ ਏ ਟਾਈਮ ਤਾਂ ਸਾਰੇ ਕਰ ਨਹੀਂ ਸਕਦੇ 14 ਘੰਟੇ। ਸਾਰੇ ਬੱਚੇ ਸਕੂਲ ਜਾਣ ਵਾਲੇ ਬੱਚਿਆਂ ਨੇ, ਕੰਮ ਕਾਜ ਬੱਚਿਆਂ ਨੇ ਆਪਣਾ ਟਾਈਮ ਲਿਖ ਕੇ ਦਿੱਤਾ, ਉਹ ਵਾਰੀ ਵਾਰੀ ਸਿਰ ਤੁਹਾਡੇ ਸਾਹਮਣੇ ਆਉਂਦੇ ਆ। ਮਗਰ ਸਾਨੂੰ ਉਹਨਾਂ ਦਾ ਇਹ ਸੁੱਖ ਆ ਕਿ ਮੰਦਰ ਦੇ ਅੰਦਰ ਪ੍ਰਾਈਵੇਟ ਬੰਦਾ ਸੁਰੱਖਿਆ ਕਰੇ, ਲੋਕੀ ਕਿੰਤੂ ਪਰੰਤੂ ਨਹੀਂ ਕਰਦੇ। ਸਰਕਾਰ ਵੱਲੋਂ ਵੀ ਪੂਰੇ ਇੰਤਜ਼ਾਮ ਹੈ, ਸਿਵਲ 'ਚ ਵੀ ਹੈ, ਬਾਹਰ ਵੀ ਹੈ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਲੋਕਾਂ ਨੂੰ ਪੂਰੀ ਸੁਰੱਖਿਆ ਦਿੱਤੀ ਜਾਏ। ਕਮੇਟੀ ਨੇ ਤੁਹਾਡੇ ਸਾਹਮਣੇ ਲਾਈਟਾਂ ਦਾ ਵੀ, ਸਫਾਈ ਦਾ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਜਿੱਥੇ ਕਮੀ ਰਹਿ ਜਾਏਗੀ, ਅਸੀਂ ਸ਼ਮਾ ਮੰਗ ਲਾਂਗੇ। ਜੈ ਸ਼੍ਰੀ ਰਾਮ।